ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ, ਤੁਸੀਂ ਸਾਰੇ ਕਿਵੇਂ ਹੋ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਵੀ ਠੀਕ ਹਾਂ। ਤੇ ਅੱਜ ਤੁਸੀਂ ਮੌਸਮ ਦੇਖ ਸਕਦੇ ਹੋ ਕਿੰਨਾ ਵਧੀਆ ਹੈ।
ਮੀਂਹ ਵਾਹਵਾ ਪੈ ਗਿਆ ਵਾ, ਮੀਂਹ ਥੋੜਾ ਨਹੀਂ ਪਿਆ, ਚੰਗਾ ਪੈ ਗਿਆ। ਗਰਮੀ ਤੋਂ ਰਾਹਤ ਮਿਲੀ ਆ।
ਹਾਂ।
ਇਹ ਸੌਣ ਭਾਦੋਂ ਵਰਗਾ ਹੋ ਗਿਆ ਵਾ ਮੀਂਹ ਜਿਹੜਾ ਪਿਆ ਕਿ ਨਹੀਂ।
ਹੂੰ ਹੂੰ।
ਏਦਾਂ ਦੇ ਪਿੱਛੇ ਪਤਾ ਕੀ ਕਰਦੇ ਹੁੰਦੇ ਆ?
ਹੂੰ ਹੂੰ।
ਜਦੋਂ ਸੌਣ ਦਾ ਮਹੀਨਾ ਆਉਂਦਾ ਸੀ ਨਾ ਪੁੱਤ, ਉਦੋਂ ਅਸੀਂ ਪੂੜੇ ਤੇ ਖੀਰ ਖਾਂਦੇ ਹੁੰਦੇ ਹਾਂ।
ਪੂੜੇ ਤੇ ਖੀਰ?
ਹਾਂ।
ਅੱਛਾ।
ਪੂੜੇ ਕਿੱਦਾਂ ਦੇ ਹੁੰਦੇ ਆ ਭਲਾ ਪਤਾ?
ਪੂਰੀਆਂ ਜਿਹੜੀਆਂ ਹੁੰਦੀਆਂ?
ਨਹੀਂ, ਪੂਰੀਆਂ ਨਹੀਂ ਹੁੰਦੀਆਂ। ਇਹ ਗਾਲਿਆਂ ਨੂੰ ਤੇ ਇਹ ਵੀ ਚੇਤਾ ਭੁੱਲ ਗਿਆ, ਆਪਣਾ ਵਿਰਸਾ ਹੀ ਭੁਲਾਈ ਜਾਂਦੇ ਸਾਰਾ।
ਹੂੰ।
ਇਹ ਘਰ ਦਾ ਹੀ ਆਟਾ ਤੇ ਘਰ ਦਾ ਹੀ ਗੁੜ ਤੇ ਘਰ ਦਾ ਹੀ ਦੁੱਧ ਚੋ ਕੇ ਤੇ ਖੀਰ ਬਣਾਉਣੀ ਤੇ ਪੂੜੇ ਪਕਾਉਣੇ।
ਹੂੰ। ਅੱਛਾ।
ਆਟੇ ਦੇ ਵਿੱਚ ਗੁੜ ਜਿਹੜਾ ਨਾ, ਉਹ ਖੋਰ ਲੈਂਦੀਆਂ ਸੀ ਕੁੱਟ ਕੇ।
ਹੂੰ। ਅੱਛਾ।
ਤੇ ਫੇਰ ਉਹਨੂੰ ਜਿੱਦਾਂ ਆਪਾਂ ਲ- ਲੋਹ ਦੇ ਉੱਤੇ ਜਾਂ ਤਵੇ ਦੇ ਉੱਤੇ ਰੋਟੀ ਪਕਾਉਂਦੇ ਹਨ, ਏਦਾਂ ਕੌਲੀ ਦੇ ਨਾਲ ਪਾ ਕੇ ਤੇ ਪਿੱਪਲ ਦਾ ਪੱਤਾ ਲੈਂਦੀਆਂ ਸੀ। ਹੁਣ ਤੇ ਆ ਸਿੱਪੀਆਂ ਚੱਲ ਪਈਆਂ, ਕਈ ਕੁਛ ਚੱਲ ਪਿਆ।
ਪਿੱਪਲ ਵੱਡਾ ਪੱਤਾ ਜਿਹੜਾ ਹੁੰਦਾ?
ਹਾਂ, ਪੱਤੇ ਨੂੰ ਦੋਹਰਾ ਕਰਕੇ ਨਾ ਤੇ ਐਉਂ ਚੌੜਾ ਕਰ ਲੈਂਦੀਆਂ ਸੀ, ਪਤਲਾ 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 ਪੂੜਾ ਜਿਹਨੂੰ ਆਂਹਦੇ ਆ।
ਹਾਂ। ਉਹਨਾਂ ਪੱਤੇ ਨਾਲ? ਪੱਤੇ ਨਾ?
ਪੱਤੇ ਨਹੀਂ।
ਅੱਛਾ।
ਤੇ ਉਹ ਉਹ ਪੂੜਾ ਬਣ ਜਾਂਦਾ ਸੀ।
ਹੂੰ।
ਤੇ ਫਿਰ ਉਹਨੂੰ ਖਾਣਾ ਉਹ ਬੜਾ ਸਵਾਦ ਲੱਗਣਾ।
ਹੂੰ।
ਨਾਲੇ ਖਾਣੀ ਖੀਰ। ਤੇ ਹੁਣ ਕੀ ਖਾਂਦੇ ਆ? ਬਰਗਰ।
ਹੂੰ।
ਹੁਣ ਇਹ ਚੀਜ਼ਾਂ ਚੱਲ ਪਈਆਂ।
ਅੱਛਾ।
ਪਰ ਇਹ ਬਿਲਕੁਲ ਮਾੜੀਆਂ, ਸਭ ਤੋਂ ਮਾੜੀਆਂ। ਆਪਣੀਆਂ ਘਰ ਦੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ।
ਘੱਟ ਹੀ ਖਾਣਾ ਮੈਂ ਬਰਗਰ ਬੁਰਗਰ, ਪੀਜ਼ਾ ਪੂਜਾ ਖਾਣਾ ਹੀ ਨਹੀਂ ਪੀਜ਼ਾ।
ਬਿਲਕੁਲ ਨਹੀਂ ਖਾਣਾ ਚਾਹੀਦਾ। ਇਹ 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 ਬਿਮਾਰੀਆਂ ਦੇ ਘਰ ਵਾ ਸਾਰੇ।
ਹੂੰ ਤੇ
ਆਪਾਂ ਨੂੰ ਆਪਣੀਆਂ ਘਰ ਦੀਆਂ ਚੀਜ਼ਾਂ, ਘਰ ਦੀਆਂ ਸਬਜ਼ੀਆਂ, ਘਰ ਦੀਆਂ ਦਾਲਾਂ ਖਾਣੀਆਂ ਚਾਹੀਦੀਆਂ।
ਗੱਲ ਹੈਗੀ ਹੈ।
ਆ ਸਬਜ਼ੀਆਂ ਦੇ ਉੱਤੇ ਵੀ ਚਲੋ ਬਥੇਰੀ ਜ਼ਹਿਰ ਆ, ਪਾਉਂਦੇ ਆ ਲੋਕੀ, ਖਾਣੀਆਂ ਪੈਂਦੀਆਂ ਮਜਬੂਰੀ ਨੂੰ, ਪਰ ਆਪਣੇ ਘਰ ਥੋੜੀ ਥੋੜੀ ਲਾਵੇ ਬੰਦਾ ਸਬਜ਼ੀ।
ਲਾਈਆਂ ਬਾਹਰ ਕਿੰਨੀਆਂ ਕਿੰਨੀਆਂ ਲਾਈਆਂ ਵਾ, ਉਹੀ ਖਾਂਦੇ ਜ਼ਿਆਦਾਤਰ ਆਪਾਂ।
ਨਹੀਂ ਖਾਣੇ ਫਿਰ ਮਜਬੂਰੀ ਨੂੰ ਖਾਣੀਆਂ ਪੈਂਦੀਆਂ।
ਕਦੀ ਜ਼ਿਆਦਾਤਰ ਘਰ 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 ਦੀਆਂ ਸਬਜ਼ੀਆਂ ਖਾਈਦੀਆਂ।
ਤੇ ਕਈ ਆ ਦਾਲਾਂ ਨੂੰ ਕੀ ਕਰਦੇ ਆ?
ਦਾਲਾਂ।
ਦਾਲਾਂ ਜਿਹੜੀਆਂ ਬੀਜਦੇ ਆ ਨਾ, ਉਹ ਜਦੋਂ ਗੱਦਰ ਹੋ ਜਾਂਦੀਆਂ ਨਾ, ਉਹਦੇ ਚੋਂ ਦਸ ਕੁ ਮਰਲੇ ਰੱਖ ਲੈਂਦੇ ਆ ਆਪਣੇ ਵਾਸਤੇ ਇੱਕ ਪਾਸੇ, ਤੇ ਬਾਕੀ ਨੂੰ ਸਪਰੇਅ ਕਰ ਦਿੰਦੇ ਆ।
ਹੂੰ। ਅੱਛਾ।
ਸਪਰੇਅ ਕਰਕੇ ਤੇ ਉਹ ਗੱਦਰ ਜੀ ਜਿਹੜੀ ਉਹ ਦਿਖਦੀ ਆ ਪੱਕੀ ਆ, ਆਖ ਦਿੰਦੇ ਆ ਵੀ ਇਹ ਵੇਚ ਦਾਂਗੇ ਤੇ ਆਹ ਖਾ ਲਾਂਗੇ। ਤੇ ਜਿਨ੍ਹਾਂ ਨੇ ਉਹ ਵੇਚਣੀ ਅਸੀਂ, ਉਹ ਵੀ ਤੇ ਦੁਨੀਆ ਨੇ ਖਾਣੀ ਆ ਨਾ, ਉਹ ਵੀ ਤਾਂ ਲੋਕ ਸਾਡੇ ਵਰਗੇ ਹੀ ਆ ਨਾ।
ਹਾਂ।
ਜ਼ਹਿਰੀਲਾ اوہناں نوں اسیں کھوالتا تے بناں دوائی توں جیہڑا اوہ اسیں کھا لیا۔ کی گل، اوہ ਲੋਕ ਨਹੀਂ ਸਾਡੇ ਵਰਗੇ؟ ਉਹ ਵੀ ਤੇ ਸਾਡੇ ਵਰਗੇ ਹੀ ਆ نا۔ پر نہیں، ایہہ غلط گل وا، چاہیدا نہیں ایداں کرنا۔
ਹੂੰ۔
ਤੇ ਕਈ ਆ ਮਹੀਆਂ ਨੂੰ ਟੀਕਾ ਮਾਰ ਕੇ ਦੁੱਧ ਉੱਥੇ ਵੇਚ ਆਉਂਦੇ ਤੇ ਉੱਥੋਂ ਦੁੱਧ ਲੈ ਆਉਂਦੇ ਆ। ਤੇ ਜੇ ਉਹ ਵੀ ਟੀਕੇ ਵਾਲਾ ਹੋਊਗਾ ਤੇ ਫੇਰ?
ਹਾਂ, ਇਹ ਤਾਂ ਗੱਲ
ਦੁਨੀਆ ਨੂੰ ਵੀ ਆਪਣੇ ਵਰਗਾ ਸਮਝਣਾ ਚਾਹੀਦਾ ਵਾ ਵੀ ਜਿੱਦਾਂ ਦੇ ਆਪਣੇ ਬੱਚੇ, ਉਦਾਂ ਦੇ ਲੋਕਾਂ ਦੇ ਬੱਚੇ, ਉਦਾਂ ਦੇ ਲੋਕਾਂ ਦੇ ਜੀ ਆ, ਉਦਾਂ ਦੇ ਆਪਣੇ ਜੀ ਆ। ਜਿੱਦਾਂ ਦਾ ਆਪਾਂ ਖਾਂਦੇ ਆ, ਉਦਾਂ ਦਾ ਹੀ ਵੇਚੀਏ।
ਹੂੰ, ਇਹ ਤੇ ਗੱਲ ਹੈਗੀ।
ਇਸ ਕਰਕੇ ਇਹ ਦਵਾਈਆਂ ਤੋਂ ਥੋੜਾ ਪਰਹੇਜ਼ ਚਾਹੀਦਾ। ਤੇ ਅਸੀਂ ਤੇ ਆਹਨੇ ਆ ਵੀ ਆਪਣੀ ਹਰ ਇੱਕ ਬੰਦਾ ਦਸ ਦਸ ਮਰਲੇ, ਪੰਜ ਪੰਜ ਮਰਲੇ, ਦੋ ਦੋ ਮਰਲੇ ਸਬਜ਼ੀ ਵੀ ਲਾਵੇ, ਦਾਲ ਵੀ ਲਾਵੇ ਤੇ ਆਪਣੀ ਖਾਵੇ। ਉਹਦੇ ਵਿੱਚ ਸਿਹਤ ਦਾ ਜਿਹੜਾ ਵਾ ਨਾ ਉਹ ਉਹ ਬਚੀ ਰਹੂਗੀ। ਤੇ ਜਦੋਂ ਅਸੀਂ ਤੇਰੇ ਵਰਗੇ ਹਾਂ, ਉਦੋਂ ਅਸੀਂ ਦਾਲਾਂ ਤੇ ਘਰ ਦੀਆਂ ਹੁੰਦੀਆਂ ਸੀ।
ਹਾਂ।
ਤੇ ਸਵੇਰ ਨੂੰ ਅਚਾਰ, ਸ਼ੱਕਰ ਤੇ ਘਿਓ ਤੇ ਲੱਸੀ ਤੇ ਦੋ ਦੋ ਤਿੰਨ ਤਿੰਨ ਫੁਲਕੇ, ਬਸ ਇਹੋ ਖਾਈਦੇ ਸੀਗੇ, ਦੇਸੀ ਖਾਣੇ ਸੀਗੇ। ਦੁਪਹਿਰਾਂ ਨੂੰ ਸਬਜ਼ੀ ਹੋਣੀ ਜਾਂ ਦਾਲ ਹੋਣੀ ਜਾਂ ਚੌਲ ਹੋਣੇ, ਦੁਪਹਿਰਾਂ ਨੂੰ ਇਹ ਖਾ ਲੈਣੇ ਤੇ ਸ਼ਾਮਾਂ ਨੂੰ ਫੇਰ ਰੋਟੀ ਉਦਾਂ ਦੀ ਘਰ ਦੀ ਮੁੱਲ ਲੈ ਕੇ। ਹੁਣ ਤੇ ਆਖ ਦਿੰਦੇ, ਅੱਜ ਕਿਹੜੇ ਹੋਟਲ ਤੇ ਜਾਣਾ ਬਈ, ਅੱਜ ਰੈਸਟੋਰੈਂਟ ਵਿੱਚ ਚੱਲੀਏ। ਤੇ ਫੇਰ ਬਿਮਾਰ ਹੀ ਹੋਣਾ ਨਾ ਉੱਥੇ, ਜਦੋਂ ਪੀਜ਼ੇ ਖਾਣੇ ਆ ਤੇ ਉਰਾ ਪਰਾ ਖਾਣਾ। ਇਸ ਕਰਕੇ ਇਹ ਆਪਣੀ ਖੁਰਾਕ ਜਿਹੜੀ ਆ, ਉਹਨੂੰ ਸੁਧਾਰਨਾ ਚਾਹੀਦਾ, ਆਪਣੀ ਖੁਰਾਕ ਨੂੰ ਸਾਦੀ ਰੱਖਣਾ ਚਾਹੀਦਾ ਤੇ ਸਰੀਰ ਵੀ ਉਦਾਂ ਦਾ ਹੀ ਫਿੱਟ ਰਹੂਗਾ। ਪਰ ਹੁਣ ਇਹ ਗੌਰਮੈਂਟ ਨੇ ਦਵਾਈਆਂ ਕੱਢਤੀਆਂ ਬਹੁਤ ਹੀ ਜ਼ਿਆਦਾ, ਦਵਾਈਆਂ ਤੋਂ ਬਿਨਾਂ ਸਬਜ਼ੀ ਹੁੰਦੀ ਵੀ ਨਹੀਂ।
ਹਾਂ, ਸਪਰੇਅ ਕੀਤੀ।
ਇਹ ਕਰਕੇ ਸਪਰੇਅ ਕਰਨੀ ਪੈਂਦੀ ਆ, ਨਾ ਕਰੀਏ ਤੇ ਕੀੜਾ ਲੱਗ ਜਾਂਦਾ, ਦ- ਉਹ ਹੋਣੀ ਨਹੀਂ ਸਬਜ਼ੀ ਕੋਈ ਵੀ।
ਹਾਂ।
ਪਰ ਕੋਸ਼ਿਸ਼ ਕਰਨੀ ਚਾਹੀਦੀ ਆ ਨਾ ਵੀ ਘੱਟ ਤੋਂ ਘੱਟ ਹੀ ਕੀਤੀ ਜਾਵੇ ਤੇ ਚੰਗੀ ਗੱਲ ਵਾ। ਤੇ ਫਿਰ ਜਿੱਦਾਂ ਦੀ ਆਪ ਅਸੀਂ ਸਬਜ਼ੀ ਤਿਆਰ ਕੀਤੀ, ਆਪ ਖਾਣੇ, ਉਦਾਂ ਦੀ ਲੋਕਾਂ ਨੂੰ ਦਵੇ। ਇਸ ਕਰਕੇ ਇਹ ਦਵਾਈਆਂ ਘੱਟ ਚਾਹੀਦੀਆਂ ਵਾ। ਪਿਛਲੀਆਂ ਖੁਰਾਕਾਂ ਆ ਦਿੰਦੇ ਖਾਧੀਆਂ, ਅਸੀਂ ਤੇ ਘਿਓ ਵੀ ਖਾਂਦੇ ਰਹੇ ਆ। ਹੁਣ ਡਾਕਟਰ ਆਂਹਦੇ ਆ ਵੀ ਘਿਓ ਨਹੀਂ ਖਾਣਾ, ਰੋਟੀ ਨਹੀਂ ਚੋਪੜੀ ਖਾਣੀ। ਘਿਓ ਖਾ ਕੇ ਤੇ ਅਸੀਂ ਕੰਮ ਵੀ ਕਰਦੇ ਰਹੇ ਆ ਨਾ। ਹੁਣ ਕੰਮ ਕਾਹਦੇ ਆ? ਮਸ਼ੀਨਰੀ ਦੇ ਕੰਮ ਆ। ਬੰਦਾ ਜ਼ੋਰ ਲਾਉਂਦਾ ਨਹੀਂ ਮਾਸਾ ਵੀ ਆਪਣਾ, ਤੇ ਖੁਰਾਕ ਕਿੱਦਾਂ ਬਚੂਗੀ? ਖੁਰਾਕ ਤੇ ਤਾਂ ਹੀ ਬਚੂਗੀ ਨਾ ਜੇ ਘਿਓ ਖਾ ਕੇ ਕਹੀ ਫੜੂਗਾ ਤੇ ਪੱਠੇ ਕੁਤਰੂਗਾ ਤੇ ਜ਼ੋਰ ਦਾ ਕੰਮ ਕਰੂਗਾ, ਤਾਂ ਹੀ ਬਚੂ। ਇਹ ਇਹ ਉਹ- ਅੱਜ ਫੇਰ ਪੂੜੇ ਖਾਣੇ ਆ?
ਆਹੋ, ਖਾਣੇ ਖਾਣੇ।
ਖਾਣੇ ਆ ਨਾ?
ਹਾਂ।
ਜਾਂ ਆਪਣੀ ਮਾਸੀ ਨੂੰ ਕਹੇ ਹਾਂ ਅੱਜ ਬਣਾਵੇ ਕਿ ਦਾਦੀ ਨੂੰ ਕਹੇਗਾ? ਮਾਸੀ ਨੂੰ ਕਹਿ, ਦਾਦੀ ਨੇ ਤੇ ਬਣਾਏ ਆ।
ਹਾਂ।
ਹੈਂ?
ਮਾਸੀ ਕੋਲ ਬਣਾਉਣੇ।
ਆਹੋ, ਕੱਲ ਉਹ ਖਾਧੀਆਂ ਸੀ ਨਾ ਉਹ ਫੁੱਲ ਵੜੀਆਂ, ਤੇ ਅੱਜ ਫੇਰ ਸਹੀ ਨਾ ਮਾਸੀ ਮਾਸੀ ਕਰਕੇ ਤੇ ਬਣਵਾ ਲਾ, ਨਾਲੇ ਖੀਰ ਤੇ ਨਾਲੇ ਪੂੜੇ।
ਫੁੱਲ ਵੜੀਆਂ। ਹਾਂ, ਦੋਵੇਂ ਚੀਜ਼ਾਂ।
ਗੁੜ ਵੀ ਹੈਗਾ ਵਾ।
ਗੁੜ।
ਗੁੜ ਹੈਗਾ, ਪਰ ਇਹ ਨਹੀਂ ਪਤਾ ਵੀ ਮਿਕਸ ਵਾ ਕੇ ਕਿੱਦਾਂ ਦਾ ਵਾ। ਹੁਣ ਇਦਾਂ ਦਾ ਹੀ ਆ, ਜਦੋਂ ਅਸੀਂ ਕੱਢਦੇ ਆ ਘਰ ਦਾ, ਜਦੋਂ ਅਸੀਂ ਕੱਢਦੇ ਹਾਂ ਨਾ, ਉਦੋਂ ਦੇ ਖੰਡ ਦਾ ਪਤਾ ਹੀ ਨਹੀਂ।
ਘਰ ਦਾ ਨੀ ਹਾਂ। ਘਰ ਦਾ ਨਹੀਂ ਹੈਗਾ ਗੁੜ?
ਹੁਣ ਹਰ ਇੱਕ ਚੀਜ਼ ਵਿੱਚ ਬ- ਲੋਕੀ ਮਿਕਸ ਕਰਦੇ ਆ, ਗੁੜ ਚ ਵੀ ਕਰਦੇ ਆ, ਮ, ਕਈਆਂ ਚੀਜ਼ਾਂ 'ਚ ਕਈ ਕੁਛ ਕਰੀ ਜਾਂਦੇ ਆ।
ਆਪਣਾ ਘਰ ਵਾਲਾ ਮੁੱਕ ਗਿਆ ਜਿਹੜਾ ਕੱਢਿਆ?
ਪਿਓਰ ਤੇ ਕੋਈ ਨਹੀਂ ਹੈਗਾ।
ਉਹ ਕਿੱਥੇ?
ਉਹ ਰੱਖਿਆ ਵਾ ਜੀ, ਉਹ ਪਾਇਓ।
ਉਹ ਪਾਵਾਂ ਹਨਾ।
ਉਹ ਪਾ ਕੇ ਪੂੜੇ ਤੇ ਆਖੀ ਮਾਸੀ ਪੂੜੇ ਪਕਾ ਹਾਂ ਅੱਜ, ਤੇ ਨਾਲੇ ਵੇਖੀ ਕਿੱਦਾਂ ਪਕਾਉਂਦੀ ਆ, ਤੇ ਜਾਂਚ ਵੀ ਹੈਗੀ ਆ। ਆਹੋ, ਨਾਲੇ ਚੈੱਕ ਕਰੀਦਾ ਵਾ ਵੀ ਕਿੱਦਾਂ ਕਿੱਦਾਂ ਡਈ ਆ। ਵੇਖ ਲਈ, ਜੇ ਪਿੱਪਲ ਦੇ ਪੱਤੇ ਦਾ ਪਤਾ ਵੀ ਲੱਗ ਗਿਆ ਨਾ ਵੀ ਇਹ ਫਲਾਨਾ ਪੱਤਾ ਵਾ, ਉੱਥੋਂ ਲਿਆਓ ਤੋੜ ਕੇ, ਤੇ ਫੇਰ ਵੀ ਉਹ ਪੱਤਾ ਨਹੀਂ ਇਹਨੇ ਲੈਣਾ।
ਹਾਂ। ਹਾਂ।
ਇਹਦੇ ਆ ਕਈ ਸੰਦ ਚੱਲ ਪਏ ਆ, ਆਹ ਕੜਛੀਆਂ, ਸਿੱਪੀਆਂ, ਲਟਰ ਪਟਰ ਬੜਾ ਕੁ। ਜੇ ਨਾ ਪਤਾ ਲੱਗਾ ਤੇ ਉਹਨੇ ਫੋਨ ਵੇਖਣਾ, ਚੈੱਕ ਕਰਨਾ ਤੇ ਫੋਨ ਤੋਂ ਕੱਢ ਲੈਣੇ ਕਿੱਦਾਂ ਪਕਾਉਣੇ ਆ। ਆਹੋ, ਅਸੀਂ ਉਦੋਂ ਫੋਨ ਥੋੜਾ ਵੇਖਦੇ ਹੁੰਦੇ ਹਾਂ ਨਾ, ਸਾਰਾ ਸਮਾਨ ਤਿਆਰ ਕਰਕੇ ਲਾਗੇ ਰੱਖ ਕੇ ਤੇ ਝੱਟ ਪੂੜੇ ਨਿਕਲ ਜਾਂਦੇ ਹੁੰਦੇ।
ਝੱਟ ਕਿੱਥੋਂ ਨਿਕਲ ਜਾਂਦੇ?
ਝੱਟ ਹੀ ਆ ਗਏ। ਆਪਣਾ ਘਰ ਦਾ ਹੀ ਤੇ ਲੱਕੜ ਹੁੰਦੀ ਸੀ, ਘਰ ਦਾ ਹੀ ਤੇ ਚੁੱਲ੍ਹਾ ਸੀ, ਘਰ ਦਾ ਹੀ ਗੁੜ, ਘਰ ਦਾ ਹੀ ਆਟਾ, ਸਭ ਕੁਝ ਤੇ ਘਰ ਦਾ ਸੀਗਾ, ਤੇ ਮੁੱਲ ਲਿਆਉਣਾ ਕੋ?
ਮੁੱਲ ਤੇ ਨਹੀਂ ਲੈਂਦੇ।
ਤੇ ਹੁਣ ਤੇ ਆ ਚੇਤਾ ਹੀ ਭੁੱਲ ਗਿਆ ਲੋਕਾਂ ਨੂੰ ਵੀ ਇਹ ਪੂੜੇ ਕੀ ਹੁੰਦੇ ਆ, ਇਹ ਆ, ਮ, ਕਿੱਦਾਂ ਬਣਾਉਣੇ ਆ, ਕਾਹਦੇ ਨਾਲ ਬਣਾਉਣੇ ਆ, ਕੀ ਕਰਨਾ ਵਾ। ਇਹ ਆ ਬਰਗਰਾਂ ਨੇ ਭੁਲਾਇਆ ਈ। ਆ ਜਿਹੜੇ ਬਰਗਰ ਖਾਂਦੇ ਆ, ਇਹ ਕੁੜੀ ਆ ਵੇ, ਇਹ ਕਿਹੜੇ ਚੰਗੇ ਆ, ਇਹ ਨਹੀਂ ਖਾਣੇ ਚਾਹੀਦੇ। ਤੇ ਬਾਕੀ ਆ, ਵਾਹੀ ਜੋਤੀ ਦੇ ਵਿੱਚ ਤੇ ਇਹੋ ਦੇਸੀ ਚੀਜ਼ਾਂ ਜਿਹੜੀਆਂ ਚੰਗੀਆਂ।
ਹੂੰ।
ਇਹ ਨਹੀਂ ਖਾਣੀਆਂ ਚਾਹੀਦੀਆਂ ਸ਼ਹਿਰ ਦੀਆਂ, ਆਪਣੀਆਂ ਚੰਗੀਆਂ ਵਾ।
ਘਰ ਦੀਆਂ ਬਣਾਈਆਂ।
ਘਿਓ ਖਾਵੇ, ਦੁੱਧ ਪੀਵੇ, ਕੰਮ ਕਰੇ।
ਹੂੰ।
ਆਪਣਾ ਕੰਮ ਕਰਨਾ ਚਾਹੀਦਾ। ਜੇ ਪਿਛਲੇ ਜ਼ਮਾਨੇ 'ਚ ਜੇ ਕਿਸੇ ਦਾ ਕੰਮ ਪਿੱਛੇ ਰਹਿ ਜਾਂਦਾ ਸੀ ਨਾ, ਤੇ ਲੋਕੀ ਆਂਦੇ ਵੀ ਇੱਕ ਦਿਨ ਇਹਦੇ ਨਾਲ ਲਵਾ ਦਿਓ ਬਈ, ਇਹਨੂੰ ਵੀ ਨਾਲ ਆਪਣੇ ਕਰ ਦਿਓ ਬਰਾਬਰ।
ਹੂੰ।
ਤੇ ਹੁਣ ਲੋਕੀ ਪਤਾ ਕੀ ਆਂਦੇ ਆ? ਚੰਗਾ ਹੋਇਆ ਇਹ ਪਿਛੜਿਆ ਵਾ, ਇਹਦੇ ਕੋਲ ਹੋਇਆ ਨਹੀਂਗਾ, ਇਹ ਰਹੂਗਾ ਏਦਾਂ ਫਸਿਆ ਰਹਿਣ ਦੋ, ਇਹਦੇ ਲਾਗੇ ਨਾ ਜਾਓ।
ਹੂੰ।
ਹੁਣ ਲੋਕੀ ਕੰਨੀ ਕਤਰਾਉਂਦੇ ਆ, ਹੁਣ ਨਹੀਂ ਲਾਗੇ ਜਾਂਦੇ, ਕਿਸੇ ਨਾਲ ਕੋਈ ਕਰਾ ਕੇ ਨਹੀਂ ਰਾਜੀ। ਆਪਣਾ ਕਰਦੇ ਆ, ਆਪਣਾ ਵੇਂਹਦੇ ਆ ਬਸ। ਤੇ ਏਦਾਂ ਚਾਹੀਦਾ ਨਹੀਂਗਾ, ਸਾਰਿਆਂ ਨੂੰ ਇੱਕੋ ਜਿਹਾ ਸਮਝਣਾ ਚਾਹੀਦਾ, ਆਂਢੀਆਂ ਗੁਆਂਢੀਆਂ ਨਾਲ ਰਲ ਮਿਲ ਕੇ ਰਹਿਣਾ ਚਾਹੀਦਾ ਤੇ ਰਿਸ਼ਤੇਦਾਰਾਂ ਨੂੰ ਮਿਲਣਾ ਚਾਹੀਦਾ। ਮੈਂ ਤੇ ਇਹੋ ਪਿਛਲੀਆਂ ਗੱਲਾਂ ਨਾਲ ਪਿੱਛੇ ਤੇ ਏਦਾਂ ਹੁੰਦਾ ਸੀਗਾ, ਤੇ ਹੁਣ ਵੇਖ ਲਓ ਤੁਹਾਡੇ ਸਾਹਮਣੇ ਹੀ ਆ ਵੀ ਲੋਕੀ ਕਿੱਦਾਂ ਵਰਤਦੇ ਆ। ਲੋਕਾਂ ਦੇ ਤਾਂ ਵਿਆਹਾਂ 'ਚ ਵੀ ਲੋਕੀ ਸੱਦਣੋਂ ਹਟ ਗਏ ਆ, ਕੋਈ ਜਾਂਦੇ ਦੋ ਘੜੀਆਂ, ਤਿੰਨ ਤਿੰਨ ਦਿਨ ਵਿਆਹ ਵੇਖਣਾ ਸੀ।
ਹਾਂ।
ਤੇ ਮਗਰ ਕੰਮ ਉਦੋਂ ਵੀ ਤੇ ਚੱਲਦੇ ਸੀ, ਉਦੋਂ ਕਿਹੜੇ ਨਹੀਂ ਚੱਲਦੇ ਕੰਮ?
ਹਾਂ।
ਤੇ ਇਦਾਂ ਦੇ ਸੀਗੇ, ਤੇ ਇਹਦੇ ਨਾਲੋਂ ਜ਼ਿਆਦਾ ਇਹ ਕੰਮ ਸਗੋਂ। ਹੁਣ ਤੇ ਟਰੈਕਟਰ ਝੱਟ ਪੈਲੀ ਵਾਹ ਆਉਂਦਾ ਤੇ ਬੀੜਾ ਨੱਪਿਆ ਹੁੰਦਾ, ਬੰਬੀ ਚੱਲ ਪੈਂਦੀ ਆ। ਸਾਰੀ ਰਾਤ ਵੇਂਹਦੇ ਰਹਿਣਾ, ਬੱਤੀ ਆਈ ਕਿ ਨਹੀਂ ਆਈ।
ਤੇ ਜਾਗਦੇ ਰਹਿਣਾ। ਜਦੋਂ ਬੱਤੀ ਹੁਣ ਆਪੇ ਚੱਲ ਜਾਂਦੀ ਆ, ਬੀੜਾ ਨੱਪਣ ਦੀ ਲੋੜ ਨਹੀਂ, ਆਟੋਮੈਟਿਕ ਲੱਗੇ ਆ।
ਸੋਲਰ ਪੈਨਲ ਨਾਲ ਚੱਲ ਜਾਂਦੀ ਬੰਬੀ ਹੁਣ ਤੇ। ਉਹ ਤੇ ਲਵਾਏ।
ਤੇ ਹੁਣ ਤੇ ਜਿਹੜਾ ਕੰਮ ਆ ਬੜਾ ਆਸਾਨ ਆ, ਬਹੁਤ ਬ- ਵਧੀਆ ਕੰਮ ਆ। ਹੁਣ ਤੇ ਮਸ਼ੀਨਾਂ ਵੱਢ ਦਿੰਦੀਆਂ ਕਣਕ ਝੋਨਾ, ਚੱਲ ਵਿਹਲੇ ਦੋ ਚਾਰ ਦਿਨ ਬ- ਕੰਮ ਹੁੰਦਾ। ਕਿਹੜਾ ਕੰਮ ਆ ਇਹ, ਕਿਹੜਾ ਕੰਮ ਹੈ? ਕੱਖ ਨਹੀਂ, ਜ਼ੋਰ ਦਾ ਕੰਮ ਨਹੀਂਗਾ ਕੋਈ ਵੀ। ਚੱਲ ਮੈਂ ਚਾਰ ਵਜੇ ਉੱਠਣਾ।
ਹਾਂ।
ਚਾਰ ਵਜੇ ਉੱਠ ਕੇ ਧਾਰਾਂ ਚੋਣਾ, ਇਹਨਾਂ ਨੂੰ ਠਾਲਦਾ ਤੇ ਫੇਰ ਮੈਂ ਚਾਹ ਪੀ ਕੇ ਤੇ ਫੇਰ ਮੈਂ ਜਾਂਦਾ ਦੁੱਧ ਲੈ ਕੇ ਡੇਅਰੀ ਤੇ।
ਡੇਅਰੀ ਤੇ? ਸ਼ਹਿਰ।
ਦੁੱਧ ਦੇ ਕੇ ਆ ਕੇ ਤੇ ਫੇਰ ਮਾੜਾ ਮੋਟਾ ਨਾਲ ਕੰਮ ਕਰਾਈਦਾ। ਮੈਨੂੰ ਕਰਨ ਤੇ ਦਿੰਦੇ ਨਹੀਂ, ਆਂਦੇ ਵੀ ਨਹੀਂ ਕਰਨਾ। ਬੰਦਾ ਵੀ ਰੱਖਿਆ ਨਾਲ।
ਹੂੰ।
ਤੇ ਚਲੋ ਉਦਾਂ ਉਮਰ ਵੀ ਮੇਰੀ ਬਥੇਰੀ ਆ, ਬਹੱਤਰ ਸਾਲ ਉਮਰ ਆ, ਤੇ ਮੈਂ ਜੇ ਇਹਨਾਂ ਜਿੰਨਾ ਕਰ ਲੈਣਾ ਵਾ, ਜਿੰਨਾ ਇਹ ਕਰਦੇ ਉਹਨਾਂ ਮੈਂ ਵੀ ਕਰ ਜਾਂਦਾ ਤੇ।
ਸਾਡੇ ਕੋਲ ਮਤਲਬ ਦੁੱਧ ਦੇਣ ਵਾਲੇ ਕਿੰਨੇ ਡੰਗਰ ਓਦਾਂ?
ਦੁੱਧ ਵਾਲੀਆਂ ਮਈਆਂ ਤੇ ਛੇ ਸੱਤ ਵਾ।
ਹਾਂ।
ਤੇ ਪਰ ਵਿੱਚੋਂ ਸੂਣ ਵਾਲੀਆਂ ਤਿੰਨ ਚਾਰ।
ਤੇ ਗਾਈਆਂ?
ਤੇ ਚਾਰ ਗਾਈਆਂ ਵਾ।
ਹੂੰ, ਤੇ ਓਦਾਂ ਡੰਗਰ?
ਡੰਗਰ ਦਸ ਬਾਰਾਂ ਹੈਗੇ ਹੀ ਆ। ਤੇ ਇਹਨਾਂ ਨੂੰ ਸਾਂਭਣਾ ਸੂਮਣਾ, ਇਹ ਭਾਵੇਂ ਪੱਠੇ ਪਾ ਹੀ ਦੇਣ ਨਾ, ਵੰਡ ਵੁੰਡ ਮੈਂ ਹੀ ਪਾਉਂਦਾ। ਫਿਰ ਮੈਂ ਵੇਖਣਾ ਵਾ ਨਾ ਜਾ ਕੇ ਵੀ ਰੱਜਿਆ ਕੋਈ, ਕੋਈ ਭੁੱਖਾ ਵਾ, ਪਾਣੀ ਡਾਹੁਣ ਵਾਲਾ ਜਾਂ ਕਿੱਦਾਂ ਵਾ।
ਹਾਂ।
ਤੇ ਇਹ ਜਿੰਨਾ ਚਿਰ ਹੱਡ ਪੈਰ ਹਿਲਦੇ ਕੰਮ ਕਰਨਾ ਚਾਹੀਦਾ, ਸਾਰਿਆਂ ਨੂੰ ਕਰਨਾ ਚਾਹੀਦਾ ਵਾ।
ਉਹ ਤਾਂ ਹੈਗੀ ਗੱਲ।
ਬਾਕੀ ਮਹਿੰਗਾਈ ਬੜੀ ਆ, ਇਹ ਪਰਿਵਾਰ ਦੇ ਸਾਰੇ ਜੀਆਂ ਨੂੰ ਕੰਮ ਕਰਨਾ ਚਾਹੀਦਾ ਤੇ ਦੁਨੀਆ ਨੂੰ ਵੀ ਕਰਨਾ ਚਾਹੀਦਾ। ਇਹ ਨਹੀਂ ਵੀ ਇੱਕ ਜਣਾ ਕਰੀ ਜਾਵੇ ਤੇ ਦੂਜਾ ਵੇਖੀ ਜਾਵੇ। ਕੰਮ ਕਰਾਂਗੇ ਤੇ ਰੋਟੀ ਮਿਲਣੀ ਹੈ। ਤੇ ਉਮਰ ਦੀ ਤੇ ਕੋਈ ਗੱਲ ਨਹੀਂ ਕਿ ਹੁੰਦੀ ਏਡੀ, ਪਰ ਚਲੋ ਕੰਮ ਧੰਦਾ ਜਿੰਨਾ ਚਿਰ ਸਾਡੇ ਹਿਲਦੇ ਕਰਨਾ ਚਾਹੀਦਾ, ਜਿੰਨਾ ਵੀ ਹੋਵੇ ਕਰੇ। ਇਹ ਕਰਕੇ ਜੇ ਕਰੀਏ ਤੇ ਫਿਰ ਰੋਟੀ ਵੀ ਚੰਗੀ ਖਾਧੀ ਜਾਂਦੀ ਹੈ, ਨਹੀਂ ਤੇ ਇੰਨੀਆਂ ਚੀਜ਼ਾਂ ਮਹਿੰਗੀਆਂ ਵਾ, ਲਿਆ ਕੇ ਤੇ ਇੱਕ ਜਣੇ ਦਾ ਇੱਕ ਕਰੀ ਜਾਵੇ, ਦੂਜੇ ਵੇਖੀ ਜਾਣ, ਤੇ ਫਿਰ ਰੁਖ ਨਹੀਂ ਨਾ ਆਉਂਦਾ, ਘਰ ਦਾ ਸਰਕਲ ਨਹੀਂ ਚੱਲਦਾ। ਇਹ ਕਰਕੇ ਤੁਹਾਨੂੰ ਵੀ ਟਾਈਮ ਨਾਲ ਉੱਠਣਾ ਚਾਹੀਦਾ। ਉੱਠ ਕੇ ਪੜ੍ਹਿਆ ਕਰੋ, ਨਹਾਇਆ ਕਰੋ, ਆਪਣਾ ਕਿਤੇ ਕੰਮ ਕਰਾਇਆ ਕਰੋ ਨਾਲ। ਤੇਰੀਆਂ ਵੀ ਛੁੱਟੀਆਂ ਮੁੱਕ ਚੱਲੀਆਂ, ਹੁਣ ਤੂੰ ਵੀ ਚੱਲ ਜਾਣਾ ਪਿੰਡ ਨੂੰ।
ਹੂੰ, ਪੰਜ ਛੇ ਰਹਿ ਗਈਆਂ।
ਪੰਜ ਛੇ ਰਹਿ ਗਈਆਂ ਨਾ?
ਵੱਧ ਜਾਣੀਆਂ।
ਮਾਰ ਲਓ ਮਸਤੀ ਹੋਰ ਪੰਜ ਛੇ ਦਿਨ।
ਵੱਧ ਜਾਣੀਆਂ, ਵੱਧ ਜਾਣੀਆਂ ਛੁੱਟੀਆਂ।
ਆਹ ਨਹੀਂ, ਬਾਅਦ ਹੁਣ ਕਦ ਨਾ ਜਾਣੀਆਂ, ਮੀਂਹਾਂ 'ਚ ਥੋੜੀਆਂ ਵੱਧਦੀਆਂ ਹੁੰਦੀਆਂ, ਗਰਮੀਆਂ ਵੱਧਦੀਆਂ ਹੁੰਦੀਆਂ।
ਮੀਂਹ ਐਵੇਂ ਪੈਣ ਡਿਆ ਯਾਰ।
ਆਹੋ, ਫਿਰ ਉਹ ਪੜ੍ਹਾਈ ਵੀ ਤੇ ਪਿੱਛੇ ਪੈਂਦੀ ਕਿ ਨਹੀਂ? ਆ ਸਕੂਲ ਦਾ ਕੰਮ ਕਰ ਲਿਆ ਤੂੰ ਸਾਰਾ ਹੀ ਆਪਣਾ?
ਹੋ ਗਿਆ, ਹੋ ਗਿਆ।
ਹੈ?
ਹੋ ਗਿਆ, ਹੋ ਗਿਆ।
ਅੱਜ ਜੇ ਮੈਂ ਚੈੱਕ ਕਰ ਲਿਆ ਤੇ ਮੈਨੂੰ ਇੰਨਾ ਕੁ ਮੈਂ ਪੜਿਆ ਵਾਂ ਜਿੰਨਾ ਕਿ ਚੈੱਕ ਕਰਨ ਜੋਗਾ।
ਠੀਕ ਹੈ।
ਮੈਂ ਇੰਨਾ ਕੁ ਮੈਂ ਵੇਖ ਲੈਣਾ।
ਵੇਖ ਲਓ।
ਆ।